ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਆਪਾਂ ਨੇ ਬਣਾਈ ਆ ਜੀ ਇੰਸਟੈਂਟ, ਠੀਕ ਆ ਜੀ, ਛੇਤੀ ਤੋਂ ਛੇਤੀ ਬਣਨੇ ਵਾਲੀ ਖਸਤਾ ਕਚੌਰੀ, ਜਿਹੜੀ ਕਿ ਆਲੂ ਦੀ ਬਣਾਈ ਆਪਾਂ ਨੇ, ਠੀਕ ਹੈ ਜੀ, ਮੈਦੇ ਦੀ। ਤੇ ਕਿਸ ਤਰੀਕੇ ਨਾਲ ਬਣਾਈ ਆ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਆ, ਬਿਲਕੁਲ ਸਿੰਪਲ ਰੈਸਪੀ ਆ, ਸੋ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ ਖਸਤਾ ਕਚੌਰੀ। ਸੋ ਆਜੋ ਰੈਸਪੀ ਕਰਦੇ ਹਾਂ ਆਪਾਂ ਸਟਾਰਟ। ਤੇ ਲਓ ਜੀ, ਕਚੌਰੀਆਂ ਬਣਾਉਣ ਵਾਸਤੇ ਚਾਹੀਦਾ ਸਭ ਤੋਂ ਪਹਿਲਾਂ ਆਪਾਂ ਨੂੰ ਮੈਦਾ, ਠੀਕ ਹੈ ਜੀ। ਮੈਂ 1.5 ਕੌਲੀ ਮੈਦੇ ਦੀ ਲੈ ਲਈ। ਜੇ ਵੇਟ ਮੈਂ ਦੱਸਾਂ ਤਾਂ ਇਹ 150-200 ਗ੍ਰਾਮ, ਠੀਕ ਹੈ ਜੀ, ਮੈਦਾ ਏ। ਉਹ ਤੋਂ ਬਾਅਦ ਆਪਣੇ ਜਿਹੜੇ ਆਮ ਨੋਰਮਲ ਮਸਾਲੇ ਹੁੰਦੇ ਉਹ ਵਰਤੂਗੇ ਆਪਾਂ। ਬੇਕਿੰਗ ਪਾਊਡਰ ਵਰਤੂਗੇ, ਅਜਵਾਇਣ ਹੋ ਗਈ, ਠੀਕ ਹੈ ਜੀ, ਜਾਮ ਘੀ ਵਰਤੂਗੇ ਡਾਲਡਾ, ਹਰਾ ਧਨੀਆ ਹੋ ਗਿਆ। ਇਹ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਠੀਕ ਹੈ ਜੀ, ਜੇ ਤੁਸੀਂ ਲੰਬੇ ਟਾਈਮ ਰੱਖਣੀ ਹੋਈ। ਵੈਸੇ instant kachori ਇਹ ਤੁਸੀਂ ਵਰਤ ਲਿਓ, ਠੀਕ ਹੈ ਜੀ, ਹਰਾ ਧਨੀਆ ਕੋਈ ਚੱਕਰ ਨਹੀਂ। ਆਪਾਂ ਵਰਤੂਗੇ, ਠੀਕ ਹੈ ਜੀ, ਮੂੰਗ ਦਾਲ। ਇਹ ਪਾਉਂਗੇ ਆਪਾਂ ਆਲੂਆਂ ਦੇ ਵਿੱਚ, ਇੰਸਟੈਂਟ ਬਹੁਤ ਵਧੀਆ ਫਲੇਵਰ ਆਉਂਦਾ ਇਹਦਾ। ਤੁਸੀਂ ਦੂਈ ਵੀ ਪਾ ਸਕਦੇ ਹੋ, ਠੀਕ ਹੈ ਜੀ, ਦਾਲ ਆਪਣੀ ਸੁੱਕੀ। ਉਹਨੂੰ ਥੋੜ੍ਹਾ ਪ੍ਰੋਸੈਸ ਲੰਬਾ ਕਰਨਾ ਪੈਂਦਾ ਆਪਾਂ ਨੂੰ, ਭੁੰਨਣੀ ਪੈਂਦੀ, ਹੋਰ ਲੱਲੇ ਭੱਬੇ ਕਰਨੇ ਪੈਂਦੇ। ਆਪਾਂ ਬਣਾ ਰਹੇ ਹਾਂ instant kachori, ਠੀਕ ਹੈ ਜੀ, ਐਨ ਸਿੰਪਲ ਤਰੀਕੇ ਨਾਲ ਸੁਖਾਲੀ ਤੁਹਾਡੇ ਕੋਲ ਬਣ ਜੂਗੀ ਬਿਲਕੁਲ। ਤੁਹਾਨੂੰ ਐਨ ਸੌਖੇ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ। ਹਰਾ ਧਨੀਆ ਹੋ ਗਿਆ, ਉਹ ਤੋਂ ਬਾਅਦ ਹੋ ਗਈ ਕੱਟੀ ਹੋਈ ਹਰੀ ਮਿਰਚ, ਅਦਰਕ, ਲਸਣ, ਠੀਕ ਹੈ ਜੀ, ਬਰੀਕ ਕੱਟਿਆ ਹੋਇਆ। ਦੋ ਆਲੂ ਪਾਉਂਗੇ ਆਪਾਂ, ਠੀਕ ਹੈ ਜੀ, ਕੱਦੂਕਸ ਕਰਕੇ, ਤੇ ਮੇਥੀ ਵਰਤੂਗੇ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਆਪਾਂ ਨੇ ਘੀ ਹੈ ਜਿਹੜਾ ਇਹ ਜੰਮਿਆ ਹੋਇਆ, ਇਹ ਮੈਲਟ ਕਰ ਲੈਣਾ, ਠੀਕ ਹੈ ਜੀ। ਤੁਸੀਂ ਦੇਸੀ ਘੀ ਲੈ ਲਿਓ ਜਾਂ ਡਾਲਡਾ ਲੈ ਲਿਓ, ਠੀਕ ਹੈ ਜੀ। ਤੇ ਲਓ ਜੀ, ਮੈਦੇ ਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਅਜਵਾਇਣ, ਥੋੜ੍ਹੀ ਜਿਹੀ ਕਰਸ਼ ਕਰਕੇ, ਫਲੇਵਰ ਫੁੱਲ ਹੋ ਜਾਂਦਾ ਇਹਦੇ ਨਾਲ। ਹਲਕਾ ਜਿਹਾ ਨਮਕ ਪਾਉਂਗੇ ਤਾਂ ਜੋ ਕਚੌਰੀ ਦਾ ਜਿਹੜਾ ਮੈਦਾ ਹੈ, ਠੀਕ ਹੈ ਜੀ, ਮੈਦੇ ਦੇ ਵਿੱਚ ਵੀ ਆਪਣਾ ਨਮਕ ਰਹੇ। ਤੇ ਇਹਨੂੰ ਕਰ ਲਾਂਗੇ ਮਿਕਸ ਸਾਰੇ ਨੂੰ, ਅਜਵਾਇਣ ਤੇ ਨਮਕ ਨੂੰ। ਤੇ ਲਓ ਜੀ, ਘੀ ਕਰ ਲਿਆ ਆਪਾਂ ਨੇ ਮੈਲਟ। ਘੀ ਜ਼ਿਆਦਾ ਗਰਮ ਨਹੀਂ ਕਰਨਾ ਆਪਾਂ ਨੇ, ਸਿਰਫ ਮੈਲਟ ਮੈਲਟ ਕਰਨਾ, ਠੀਕ ਹੈ ਜੀ। ਲਓ ਜੀ, ਘੀ ਆਪਾਂ ਨੇ ਇਹਦੇ ਵਿੱਚ ਪਾ ਲਿਆ। ਘੀ ਦਾ ਵਜਨ ਹੈਗਾ, ਠੀਕ ਹੈ ਜੀ, 50 ਗ੍ਰਾਮ। ਆਪਾਂ ਨੇ 150-200 ਗ੍ਰਾਮ ਮੈਦੇ 'ਚ 40-50 ਗ੍ਰਾਮ ਘੀ ਪਾ ਲੈਣਾ ਹੈ। ਤੇ ਇਹਨੂੰ ਕਰਾਂਗੇ ਹੁਣ ਮਿਕਸ, ਠੀਕ ਹੈ ਜੀ, ਸਾਰੇ ਨੂੰ। ਪਹਿਲਾਂ ਪਾਣੀ ਨਹੀਂ ਪਾਉਣਾ ਹੈਗਾ, ਪਹਿਲਾਂ ਸਿਰਫ ਕੱਦਾ ਮੈਦਾ ਤੇ ਘੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ। ਇਹਨੂੰ ਵੈਸੇ ਮੋਨ ਵੀ ਕਹਿ ਦਿੰਦੇ ਆਪਾਂ, ਠੀਕ ਹੈ ਜੀ, ਮੈਦੇ ਦੇ ਵਿੱਚ ਮੋਨ ਪਾਉਣਾ।
ਤੇ ਲਓ ਜੀ, ਘੀ ਆਪਣਾ ਹੋ ਗਿਆ ਨਾ, ਇਹਦੇ ਵਿੱਚ ਮਿਕਸ ਹੋ ਗਿਆ। ਹੁਣ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਪਾਣੀ ਪਾਉਣਾ ਆਪਾਂ ਨੇ ਕੋਸਾ। ਪਾਣੀ ਪਹਿਲਾਂ ਸਿਰਫ ਆਪਾਂ ਨੇ ਬਿਲਕੁਲ ਘੱਟ ਪਾਉਣਾ, ਠੀਕ ਹੈ ਜੀ। ਆਹ ਦੇਖੋ, ਪਹਿਲਾਂ ਜ਼ਿਆਦਾ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਇਹਨੇ ਥੋੜ੍ਹੇ ਜਿਹੇ ਪਾਣੀ ਨਾਲ ਜਿਹੜਾ ਉਹ ਮਿਕਸ ਹੋ ਜਾਣਾ ਹੈ। ਆਹ ਲਓ ਜੀ, ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਪਾਣੀ ਦੀ ਇਹਦੇ ਵਿੱਚ ਕੁਆਂਟੀਟੀ ਪਊਗੀ ਤਕਰੀਬਨ 40-50 ਗ੍ਰਾਮ ਹੈ, ਵੱਧ ਤੋਂ ਵੱਧ 60 ਗ੍ਰਾਮ ਪੈ ਸਕਦਾ, ਇਸ ਤੋਂ ਵੱਧ ਪਾਣੀ ਤੁਸੀਂ ਨਹੀਂ ਪਾਉਣਾ ਇਹਦੇ 'ਚ। ਮੈਦੇ ਦਾ ਜਿਹੜਾ ਡੋ ਹੈ ਉਹ, ਠੀਕ ਹੈ ਜੀ, ਆਪਾਂ ਨੇ ਜ਼ਿਆਦਾ ਟਾਈਟ ਨਹੀਂ ਕਰਨਾ ਹੈਗਾ, ਹਲਕਾ ਥੋੜ੍ਹਾ ਜਿਹਾ ਨਰਮ ਰੱਖਣਾ ਹੈ, ਕਿਉਂਕਿ ਜਦੋਂ ਕਚੌਰੀਆਂ ਆਪਾਂ ਫਰਾਈ ਕਰੂੰਗੇ, ਜੇ ਆਪਾਂ ਨੇ ਮੈਦੇ ਦਾ ਡੋ ਟਾਈਟ ਰੱਖ ਲਿਆ ਤਾਂ ਉਹਨੇ ਜ਼ਿਆਦਾ ਕ੍ਰਿਸਪੀ ਜਿਹਾ ਹੋ ਜਾਣਾ, ਠੀਕ ਹੈ ਜੀ, ਉੱਪਰ ਤੇ ਭੁਰਨ 'ਚ ਲੱਗ ਜਾਣਾ। ਇਸ ਕਰਕੇ ਮੈਦੇ ਨੂੰ ਹਲਕਾ ਜਿਹਾ ਆਪਾਂ ਨੋਰਮਲ ਜਿਹਾ, ਜਿੱਦਾਂ ਆਪਾਂ ਆਟਾ ਗੁੰਨਦੇ ਹਾਂ ਘਰੇ ਰੋਟੀ ਵਾਲਾ, ਠੀਕ ਹੈ ਜੀ, ਉਸ ਤੋਂ ਹਲਕਾ ਜਿਹਾ ਕੁਛ ਪਰਸੈਂਟ ਨਰਮ ਰੱਖੂਗੇ। ਲਓ ਜੀ, ਮੈਦੇ ਦਾ ਡੋ ਬਣ ਕੇ ਰੈਡੀ ਆ। ਇਸ ਤਰੀਕੇ ਦਾ ਜਿਹੜਾ ਆਪਣਾ ਪੇੜਾ, ਠੀਕ ਹੈ ਜੀ, ਆਪਾਂ ਨੇ ਬਣਾ ਕੇ ਇਹਨੂੰ ਢੱਕ ਕੇ ਰੱਖ ਦੇਣਾ ਸਾਈਡ ਤੇ। ਹੁਣ ਬਣਾਉਂਦੇ ਆਪਾਂ ਕਚੌਰੀਆਂ ਦਾ ਮਸਾਲਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਦਿਖਾਉਣੀ ਭੁੱਲ ਗਿਆ ਜੀ, ਜਦੋਂ ਆਪਾਂ ਨੇ ਮੈਦਾ ਬਣਾਉਣਾ ਹੈ, ਮੈਦੇ ਦੇ ਵਿੱਚ ਆਪਾਂ ਨੇ, ਠੀਕ ਹੈ ਜੀ, ਅੱਧਾ ਚਮਚਾ ਆਹ ਬੇਕਿੰਗ ਪਾਊਡਰ ਦਾ ਪਾਉਣਾ ਹੈ, ਜੋ ਕਿ ਮੈਂ ਵਿੱਚ ਪਾ ਲਿਆ ਸੀ ਪਰ ਦਿਖਾਉਣਾ ਭੁੱਲ ਗਿਆ, ਠੀਕ ਹੈ ਜੀ। ਇਹ ਆਪਾਂ ਨੇ ਮੈਦੇ ਦੇ ਵਿੱਚ ਅੱਧਾ ਚਮਚ ਜ਼ਰੂਰ ਮਿਕਸ ਕਰਨਾ ਹੈ, ਠੀਕ ਹੈ ਜੀ, ਬੇਕਿੰਗ ਪਾਊਡਰ ਦਾ। ਤੇ ਲਓ ਜੀ, ਫਰਾਈ ਬਿਲ ਦੇ ਵਿੱਚ ਆਪਾਂ ਨੇ 2-3 ਚਮਚੇ ਪਾਉਣੇ ਆ ਸਰ੍ਹੋਂ ਦੇ ਤੇਲ ਦੇ। ਜਦੋਂ ਸਰ੍ਹੋਂ ਦਾ ਤੇਲ ਗਰਮ ਹੋ ਗਿਆ, ਫਿਰ ਆਪਾਂ ਨੇ ਉਹਦੇ ਵਿੱਚ 1.5 ਕੁ ਚਮਚਾ ਪਾ ਦੇਣਾ ਬੇਸਣ ਦਾ, ਠੀਕ ਹੈ ਜੀ। ਤੇ ਇਹਨੂੰ ਮੀਡੀਅਮ ਸੇਕ ਪਰ ਭੁੰਨੂਗੇ ਆਪਾਂ 2 ਕੁ ਮਿੰਟ, ਸਿਰਫ ਕੱਚਾਪਣ ਚੱਕਣਾ, ਠੀਕ ਹੈ ਜੀ, ਜ਼ਿਆਦਾ ਬੇਸਣ ਲਾਲ ਨਹੀਂ ਕਰਨਾ ਆਪਾਂ ਨੇ। ਤੇ ਜਦੋਂ ਇਹ 2 ਕੁ ਮਿੰਟ ਹੋ ਗਏ, ਠੀਕ ਹੈ ਜੀ, ਭੁੰਨਦੇ ਨੂੰ, ਉਹ ਤੋਂ ਬਾਅਦ ਆਪਾਂ ਨੇ ਪਾ ਦੇਣਾ ਇਹਦੇ ਵਿੱਚ ਜੀਰਾ। ਜੀਰੇ ਨੂੰ ਭੁੰਨੂਗੇ ਹਲਕਾ ਜਿਹਾ, ਤੇ ਉਸ ਤੋਂ ਬਾਅਦ ਪਾ ਦੇਣਾ ਆਪਾਂ ਨੇ ਇਹਦੇ ਵਿੱਚ ਹਰੀ ਮਿਰਚ, ਠੀਕ ਹੈ ਜੀ, ਅਦਰਕ ਲਸਣ ਕੱਟਿਆ ਹੋਇਆ, ਤੇ ਹਲਕਾ ਜਿਹਾ ਇਹਨੂੰ ਭੁੰਨੂਗੇ। ਤੇ ਉਸ ਤੋਂ ਬਾਅਦ ਗੈਸ ਕਰ ਦੂੰਗੇ ਆਪਾਂ ਬੰਦ, ਠੀਕ ਹੈ ਜੀ। ਤੇ ਇਹਨੂੰ ਕਰਦੇ ਹਾਂ ਹਲਕਾ ਜਿਹਾ ਠੰਡਾ।
ਆਹ ਲਓ, ਠੀਕ ਹੈ ਜੀ। ਥੋੜ੍ਹਾ ਜਿਹਾ ਠੰਡਾ ਕਰਨ ਤੋਂ ਬਾਅਦ ਇਹਦੇ 'ਚ ਪਾਵਾਂਗੇ ਆਪਾਂ, ਠੀਕ ਹੈ ਜੀ, ਥੋੜ੍ਹੀ ਜਿਹੀ ਮਿਰਚ ਪਾ ਲਿਓ, ਜੇ ਦੇਗੀ ਹੋਈ ਦੇਗੀ ਪਾ ਲਿਓ, ਠੀਕ ਹੈ ਜੀ, ਕਸ਼ਮੀਰੀ ਮਿਰਚ ਹੋਈ ਜਾਂ ਪੀਸੀ ਹੋਈ ਮਿਰਚ ਵੀ ਚੱਲ ਜੂਗੀ। ਥੋੜ੍ਹਾ ਪਾਵਾਂਗੇ ਧਨੀਆ ਪਾਊਡਰ ਤੇ ਥੋੜ੍ਹਾ ਕਿਚਨ ਕਿੰਗ ਪਾ ਲਵਾਂਗੇ ਜੀ। ਜੇ ਗਰਮ ਮਸਾਲਾ ਹੋਇਆ ਤਾਂ ਤੁਸੀਂ ਗਰਮ ਮਸਾਲਾ ਵੀ ਵਰਤ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਨਮਕ ਪਾਵਾਂਗੇ ਜੀ ਟੇਸਟ ਅਕੋਰਡਿੰਗ, ਤੁਸੀਂ ਥੋੜ੍ਹਾ ਬਹੁਤਾ ਕਾਲਾ ਨਮਕ ਵੀ ਵਰਤ ਸਕਦੇ ਹੋ, ਠੀਕ ਹੈ ਜੀ, ਇਹਦੇ 'ਚ। ਤੇ ਉਸ ਤੋਂ ਬਾਅਦ ਪਾ ਦੇਵਾਂਗੇ ਜੀ ਇਹਦੇ ਵਿੱਚ ਆਪਾਂ ਨੇ ਆਪਣੀ ਜਿਹੜੀ ਦਾਲ ਹੈ ਇਹ। ਬਿਲਕੁਲ ਸੌਖਾ ਤਰੀਕਾ ਜੀ ਇਹ, ਨਾ ਬਹੁਤੀ ਦਾਲ ਭੁੰਨਣ ਦਾ ਝੰਜਟ, ਵੀ ਕੱਚੀ ਪੱਕੀ ਰਹੂਗੀ। ਤੇ ਹੁਣ ਕਰ ਦਾਂਗੇ ਜੀ ਇਹਦੇ ਵਿੱਚ ਜਿਹੜੇ ਆਪਾਂ ਨੇ ਆਲੂ ਲਏ ਤੇ ਇਹ ਦੋ ਕੱਦੂਕਾਸ। ਤੇ ਲਓ ਜੀ, ਆਲੂ ਆਪਾਂ ਨੇ ਇਹਦੇ ਵਿੱਚ ਕੱਦੂਕਾਸ ਕਰ ਲਏ ਦੋ, ਠੀਕ ਹੈ ਜੀ। ਆਲੂ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਜੇ ਲੰਬੇ ਟਾਈਮ ਚਲਾਉਣੀ ਹੈ ਕਚੌਰੀ ਫੇਰ ਤੁਹਾਨੂੰ ਹੋਰ ਪ੍ਰੋਸੈਸ ਨਾਲ ਬਣਾਉਣੀ ਪੈਣੀ ਆ ਤੁਹਾਨੂੰ, ਠੀਕ ਹੈ ਜੀ। ਉਹ ਕਚੌਰੀ ਵੀ ਬਣਾ ਕੇ ਦਿਖਾਵਾਂਗੇ ਕਿਦਣੇ। ਇਹ ਆਪਾਂ ਨੇ ਬਣਾਈ ਹੈ ਜੀ ਇੰਸਟੈਂਟ। ਹਰਾ ਧਨੀਆ ਪਾ ਲਿਆ ਵਿੱਚ ਆਪਾਂ ਨੇ, ਠੀਕ ਹੈ ਜੀ। ਇਹ ਸੌਖਾ ਤਰੀਕਾ ਹੈ, ਕਈ ਵਾਰ ਕਚੌਰੀ ਖਾਣ ਨੂੰ ਮਨ ਕਰ ਜਾਂਦਾ, ਠੀਕ ਹੈ ਜੀ, ਖਸਤਾ ਜਾਂ ਦਾਲ ਵਾਲੀ, ਇਸ ਤਰੀਕੇ ਨਾਲ ਤੁਸੀਂ ਬਣਾ ਲਿਓ। ਤੇ ਆਹ ਹੋ ਗਿਆ ਜੀ ਥੋੜ੍ਹੀ ਜਿਹੀ ਕਸਤੂਰੀ ਮੇਥੀ। ਤੇ ਇਹਨੂੰ ਮਸਾਲੇ ਨੂੰ ਕਰਾਂਗੇ ਮਿਕਸ ਹੁਣ ਸਾਰੇ ਨੂੰ। ਜ਼ਿਆਦਾ ਮਸਾਲਾ ਹੈ ਜਿਹੜਾ ਇਹ ਗਿੱਲਾ ਨਹੀਂ ਕਰਨਾ, ਠੀਕ ਹੈ ਜੀ, ਸਿਰਫ ਇਦਾਂ ਦਾ ਹੀ ਹੋਣਾ ਚਾਹੀਦਾ, ਡਰਾਈ ਡਰਾਈ ਜਿਹਾ। ਤੇ ਲਓ ਜੀ, ਇਹਨੂੰ ਕਰਾਂਗੇ ਮਿਕਸ। ਤੁਸੀਂ ਘਰੇ ਇਸ ਤਰੀਕੇ ਨਾਲ ਕਚੌਰੀ ਬਣਾ ਕੇ, ਠੀਕ ਹੈ ਜੀ, ਇੰਜੋਏ ਕਰ ਸਕਦੇ ਹੋ, ਖਾ ਸਕਦੇ ਹੋ। ਕਈ ਵਾਰ ਆਪਾਂ ਵੀਡੀਓ ਦੇਖ ਕੇ ਅੱਕ ਜਾਂਦੇ ਵੀ ਆਹ ਤਾਂ ਬੜੀ ਔਖੀ ਆ, ਬਣਨੀ ਨਹੀਂ ਹੈਗੀ। ਅੱਜ ਤੁਹਾਨੂੰ ਬਿਲਕੁਲ ਸਿੰਪਲ ਤਰੀਕਾ ਦੱਸਿਆ, ਠੀਕ ਹੈ ਜੀ। ਤੇ ਨਾਲੇ ਤੁਹਾਨੂੰ ਬਣਾ ਕੇ ਦਿਖਾਵਾਂਗੇ ਹਰੀ ਚਟਣੀ, ਬਿਲਕੁਲ ਸਿੰਪਲ ਤਰੀਕੇ ਵਾਲੀ, ਠੀਕ ਹੈ ਜੀ, ਧਨੀਏ ਵਾਲੀ। ਲਓ ਜੀ, ਮਸਾਲਾ ਆਪਣਾ ਹੋ ਗਿਆ ਮਿਕਸ। ਹੁਣ ਤੋੜਦੇ ਹਾਂ ਮੈਦੇ ਦੀਆਂ ਟੋਕਾਂ। ਸੋ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਲਓ ਜੀ, ਕਚੌਰੀਆਂ ਦਾ ਮਸਾਲਾ ਬਣ ਕੇ ਹੋ ਗਿਆ ਆਪਣਾ ਰੈਡੀ।
ਤੇ ਲਓ ਜੀ, ਹੁਣ ਚੱਲਦੇ ਆ ਮੈਦੇ ਵੱਲ। ਮੈਦਾ ਆਪਣਾ ਜਿਹੜਾ ਬਹੁਤ ਵਧੀਆ ਬਣਿਆ, ਠੀਕ ਹੈ ਜੀ। ਆਹ ਦੇਖੋ, ਐਨ ਖਸਤਾ ਏ। ਤੇ ਹੁਣ ਆਪਾਂ ਤੋੜਾਂਗੇ ਜੀ ਇਹਦੀਆਂ ਟੋਕਾਂ, ਠੀਕ ਹੈ ਜੀ। ਕਚੌਰੀ ਦਾ ਜਿਹੜਾ ਸਾਈਜ਼ ਹੈ, ਉਹ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਬਣਾ ਲਿਓ, ਠੀਕ ਹੈ ਜੀ। ਮੈਂ ਬਣਾਉਂਗਾ ਨਾਰਮਲ ਸਾਈਜ਼ ਦੀ। ਆਹ ਦੇਖੋ, ਠੀਕ ਹੈ ਜੀ, ਇੱਦਾਂ ਟੋਕਾਂ ਤੋੜ ਲੈਣੀਆਂ ਆਪਾਂ ਨੇ ਇਹਦੀਆਂ, ਜਿੰਨੀਆਂ ਕੁ ਵੀ ਟੁੱਟੀਆਂ। ਤੇ ਲਓ ਜੀ, ਇਹਨੂੰ ਕਰਦੇ ਹਾਂ ਹੁਣ ਆਪਾਂ ਇੱਦਾਂ ਗੋਲ, ਠੀਕ ਹੈ ਜੀ। ਸਾਰੀਆਂ ਪੇੜਿਆਂ ਨੂੰ ਇੱਦਾਂ ਗੋਲ ਕਰਕੇ ਰੱਖ ਲੈਣਾ ਆਪਾਂ ਨੇ। ਤੇ ਜਿਹੜਾ ਆਪਾਂ ਨੇ ਮਸਾਲਾ ਬਣਾਇਆ, ਠੀਕ ਹੈ ਜੀ, ਮਸਾਲੇ ਦੇ ਵੀ ਤੁਸੀਂ ਇੱਦਾਂ ਦੇ ਗੋਲ ਗੋਲ ਜਿਹੇ ਪੇੜੇ ਜਿਹੇ ਕਰ ਲੈਣੇ ਆ, ਕਚੌਰੀ ਤੋਂ ਛੋਟੇ ਸਾਈਜ਼ ਦੇ, ਠੀਕ ਹੈ। ਜਿਹੜਾ ਤੁਸੀਂ ਆਹ ਪੇੜਾ ਲੈਣਾ, ਇਹ ਤੋਂ ਅੱਧਾ ਪੇੜਾ ਮਤਲਬ ਤੁਸੀਂ ਇਹਦਾ ਕਰ ਲੈਣਾ, ਠੀਕ ਹੈ ਜੀ। ਤੇ ਲਓ ਜੀ, ਇੱਦਾਂ ਦੇ ਕਰਕੇ ਉਸ ਤੋਂ ਬਾਅਦ ਆਪਾਂ ਨੇ ਜਿਹੜੀ ਆਪਣੇ ਪੇੜੇ ਬਣਾ ਕੇ ਹੋਏ ਆ, ਠੀਕ ਹੈ ਜੀ, ਉਹਦੀ ਲੋਈ ਬਣਾ ਲੈਣੀ ਆ। ਤੇ ਲੋਈ, ਠੀਕ ਹੈ ਜੀ, ਆਹ ਦੇਖੋ, ਇਹਦੇ ਵਿੱਚ ਰੱਖਣਾ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਚੌੜਾ ਕਰ ਲਾਂਗੇ। ਆਹ ਲਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਜਿਹੜਾ, ਠੀਕ ਹੈ ਜੀ, ਆਹ ਦੇਖੋ ਮਸਾਲਾ ਬਣਾਇਆ ਤਾਂ ਇਹਦੇ ਵਿੱਚ ਰੱਖ ਲੈਣਾ ਤੇ ਇੱਦਾਂ ਜਿਹੜਾ ਇਹਨੂੰ, ਠੀਕ ਹੈ ਜੀ, ਕਵਰ ਕਰ ਲੈਣਾ ਉੱਪਰ ਤੇ। ਆਹ ਲਓ, ਠੀਕ ਹੈ ਜੀ, ਆਹ ਦੇਖੋ ਇਸ ਤਰੀਕੇ ਨਾਲ, ਠੀਕ ਹੈ ਜੀ, ਇਹਨੂੰ ਦੱਬੀ ਜਾਣਾ ਤੇ ਇਹਨੇ ਜਿਹੜਾ ਕਵਰ ਹੈ ਵਿੱਚ ਤੇ ਆਪਣਾ ਹੋਈ ਜਾਣਾ, ਠੀਕ ਹੈ ਜੀ। ਇੱਦਾਂ ਕੁੱਤੀ ਜਿਹੀ ਬਣਾ ਕੇ ਤੇ ਥੱਲੇ ਆਪਾਂ ਨੇ ਫਿਰ, ਠੀਕ ਹੈ ਜੀ, ਇੱਦਾਂ ਚੰਗੀ ਤਰ੍ਹਾਂ ਇਹਨੂੰ ਇੱਦਾਂ ਕਰ ਦੇਣਾ, ਠੀਕ ਹੈ ਜੀ। ਉਸ ਤੋਂ ਬਾਅਦ ਘੁਮਾ ਕੇ ਆਪਾਂ ਨੇ ਇਹਨੂੰ, ਆਹ ਦੇਖ ਲਓ, ਇੱਦਾਂ ਕਰਕੇ ਥੋੜ੍ਹੀ ਜਿਹੀ ਚਪਟੀ ਜਿਹੀ ਕਰ ਲੈਣੀ ਆ। ਜੇ ਗੋਲ ਬਣਾਉਣੀ ਹੋਈ ਤਾਂ ਗੋਲ ਬਣਾ ਲਿਓ, ਵੈਸੇ ਇੱਦਾਂ ਚਪਟੀ ਜਿਹੀ ਵਧੀਆ ਲੱਗਦੀ, ਠੀਕ ਹੈ ਜੀ, ਗੋਲ ਸ਼ੇਪ 'ਚ। ਤੇ ਇੱਦਾਂ ਜਿਹੜੀ ਆਪਾਂ ਇਸ ਤਰੀਕੇ ਨਾਲ ਐਡੀ ਕੁ ਕਚੌਰੀ ਭਰ ਕੇ ਰੱਖ ਲੂੰਗੇ ਸਾਰੀਆਂ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਭਰ ਕੇ ਦਿਖਾ ਦਿੰਦਾ। ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਲੋਈਆਂ ਜਿਹੀਆਂ ਬਣਾ ਲੈਣੀਆਂ ਆਪਾਂ ਨੇ ਸਾਰੀਆਂ ਦੀਆਂ। ਲਓ ਜੀ, ਇੱਕ ਤੁਹਾਨੂੰ ਹੋਰ ਭਰ ਕੇ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜਾ ਆਪਾਂ ਇਹਦਾ, ਠੀਕ ਹੈ ਜੀ, ਪਿੱਛੇ ਤੇ ਗੋਲ ਜਿਹਾ ਕਰਕੇ ਇਹਨੂੰ, ਠੀਕ ਹੈ ਜੀ, ਬੰਦ ਕਰ ਦੇਣਾ ਹੈ ਇੱਦਾਂ ਕਰਕੇ। ਤੇ ਲਓ ਜੀ, ਇਸ ਤਰੀਕੇ ਨਾਲ ਸਾਰੇ ਇਹਨੂੰ ਘੁਮਾ ਕੇ ਆਪਾਂ ਭਰ ਲਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਫੇਰ ਇਹਨੂੰ ਇੱਦਾਂ ਪ੍ਰੈਸ ਕਰ ਦੇਣਾ, ਠੀਕ ਹੈ ਜੀ, ਇੱਦਾਂ ਦੱਬ ਦੇਣਾ। ਆਹ ਲਓ। ਤੇ ਲਓ ਜੀ, ਕਚੌਰੀਆਂ ਆਪਾਂ ਨੇ ਸਾਰੀਆਂ ਹੀ ਭਰ ਲਈਆਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨੇ ਭਰ ਲੈਣੀਆਂ ਇਹ। ਬਹੁਤਾ ਕਿਤੇ ਕਰੈਕ ਕਰੁੱਕ ਜਿਹੀਆਂ ਨਹੀਂ ਹੋਣੀ ਚਾਹੀਦੀਆਂ, ਮਾੜੀਆਂ ਜਿਹੀਆਂ ਸਾਫ਼ ਜਿਹੀਆਂ ਹੋਣੀਆਂ ਚਾਹੀਦੀਆਂ ਏ ਇਸ ਤਰੀਕੇ ਨਾਲ।
ਤੇ ਲਓ ਜੀ, ਹੁਣ ਕਰਦੇ ਇਹਨਾਂ ਨੂੰ ਫਰਾਈ। ਤੇ ਇਹ ਜ਼ਿਆਦਾ ਦੱਬਣੀਆਂ ਵੀ ਨਹੀਂ, ਠੀਕ ਹੈ ਜੀ, ਜ਼ਿਆਦਾ ਚੌੜੀਆਂ ਜਿਹੀਆਂ ਨਹੀਂ ਕਰਨੀਆਂ ਹੈਗੀਆਂ, ਸਿਰਫ ਹਲਕੀਆਂ ਜਿਹੀਆਂ ਗੋਲ ਗੋਲ ਜਿਹੀਆਂ ਹੋਣੀਆਂ ਚਾਹੀਦੀਆਂ। ਤੇ ਆਜੋ ਫਿਰ ਹੁਣ ਕਰਦੇ ਇਹਨਾਂ ਨੂੰ ਫਰਾਈ। ਤੇ ਲਓ ਜੀ, ਇੱਧਰ ਆਪਾਂ ਨੇ ਕੜਾਹੀ ਵੀ ਰੱਖ ਲਈ, ਠੀਕ ਹੈ ਜੀ। ਤੁਸੀਂ ਇਹਨੂੰ ਚਾਹੇ ਸਰ੍ਹੋਂ ਦੇ ਤੇਲ 'ਮਾ ਫਰਾਈ ਕਰ ਲਿਓ, ਚਾਹੇ ਰਿਫਾਈਂਡ 'ਚ ਕਰ ਲਿਓ, ਉਹ ਤੁਹਾਡੀ ਆਪਣੀ ਮਰਜ਼ੀ ਆ। ਵੈਸੇ ਜੇ ਸਰ੍ਹੋਂ ਦੇ ਤੇਲ 'ਚ ਕਰ ਲੂੰਗੇ ਤਾਂ ਵਧੀਆ ਰਹੂਗਾ, ਠੀਕ ਹੈ ਜੀ। ਤੇ ਹੁਣ ਕਿਆ ਕਰਨਾ ਆਪਾਂ ਨੇ, ਸੇਕ ਆ ਜਿਹੜਾ ਉਹ ਮੀਡੀਅਮ ਰੱਖਣਾ, ਠੀਕ ਹੈ ਜੀ। ਮਤਲਬ ਜ਼ਿਆਦਾ ਓਵਰ ਸੇਕ ਵੀ ਨਹੀਂ ਹੋਣਾ ਚਾਹੀਦਾ। ਫਿਰ ਜੇ ਜ਼ਿਆਦਾ ਓਵਰ ਸੇਕ ਹੋਇਆ, ਇਹਨਾਂ ਨੇ ਉੱਪਰ ਉੱਪਰ ਤੇ ਕਾਲੀਆਂ ਹੋ ਜਾਣਾ ਇੱਕ ਤਾਂ, ਇੱਕ ਉੱਪਰ ਤੇ ਛੇਤੀ ਪੱਕ ਕੇ ਵਿੱਚ ਤੇ ਰਹੂੰਗੀਆਂ ਕੱਚੀਆਂ। ਆਪਾਂ ਨੇ ਛੱਡਣੀਆਂ ਇਹ ਮੀਡੀਅਮ ਸੇਕ ਪਰ, ਠੀਕ ਹੈ ਜੀ। ਆਹ ਦੇਖੋ, ਇੰਨਾ ਕੁ ਸੇਕ ਹੋਣਾ ਚਾਹੀਦਾ ਸਿਰਫ। ਤੇ ਆਪਾਂ ਜਿਹੜੀਆਂ ਇਹ ਦੋ ਦੋ ਯਾਨੀ ਤਿੰਨ ਤਿੰਨ ਚਾਰ ਚਾਰ ਫਰਾਈ ਕਰ ਲੂੰਗੇ, ਜ਼ਿਆਦਾ ਕੜਾਹੀ ਭਰਨੀ ਵੀ ਨਹੀਂ ਹੈਗੀ, ਠੀਕ ਹੈ ਜੀ। ਆਹ ਆਪਾਂ ਨੇ ਪੰਜ ਕਚੌਰੀਆਂ ਛੱਡ ਦੀਆਂ ਤੇ ਸੇਕ ਆ ਜਿਹੜਾ ਮੀਡੀਅਮ ਆ। ਤੇ 2-3 ਮਿੰਟ ਆ ਜਿਹੜੀਆਂ ਆਪਾਂ ਨੇ ਇਹ ਛੇੜਨੀਆਂ ਨਹੀਂ ਹੈਗੀਆਂ, ਜੇ ਛੇੜੂਗੇ ਤਾਂ ਇਹ ਖੁੱਲ੍ਹ ਵੀ ਸਕਦੀਆਂ, ਠੀਕ ਹੈ ਜੀ। ਸੋ 5-4 ਮਿੰਟ ਆਪਾਂ ਨੇ, 2-3 ਮਿੰਟ ਇਹ ਇੱਦਾਂ ਹੀ ਜਿਹੜੀਆਂ ਇੱਦਾਂ ਹੀ ਫਰਾਈ ਕਰਨੀਆਂ ਬਗੈਰ ਛੇੜੇ ਤੇ। ਤੇ ਲਓ ਜੀ, ਜਦ ਤੱਕ ਆਪਣੀਆਂ ਕਚੌਰੀਆਂ ਫਰਾਈ ਹੋ ਜਾਂਦੀਆਂ, ਆਪਾਂ ਬਣਾ ਲੈਂਦੇ ਹਾਂ ਜੀ ਹਰੇ ਧਨੀਏ ਦੀ ਚਟਣੀ। ਹਰਾ ਧਨੀਆ ਪਾ ਲਿਆ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਨਮਕ ਪਾਵਾਂਗੇ ਇਹਦੇ 'ਚ, ਠੀਕ ਹੈ ਜੀ, ਸਾਦਾ ਨਮਕ, ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨੂਣ, ਕਾਲਾ ਨਮਕ, ਠੀਕ ਹੈ ਜੀ। ਪਿਆਜ਼ ਹੋ ਗਿਆ ਇੱਕ ਨੋਰਮਲ ਸਾਈਜ਼ ਦਾ ਤੇ ਥੋੜ੍ਹਾ ਜਿਹਾ ਆਦਾ, ਤੇ ਤੁਸੀਂ ਟਮਾਟਰ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲ ਪੁਦੀਨਾ ਹੋਇਆ, ਠੀਕ ਹੈ ਜੀ, ਤੁਸੀਂ ਪੁਦੀਨਾ ਪਾ ਲਿਓ। ਤੇ ਇਹਨੂੰ ਕਰਦੇ ਹਾਂ ਹੁਣ ਆਪਾਂ, ਠੀਕ ਹੈ ਜੀ, ਗ੍ਰਾਈਂਡ। ਤੇ ਲਓ ਜੀ, ਇੱਧਰ ਆਪਣੀਆਂ ਕਚੌਰੀਆਂ ਨੂੰ 5-4 ਮਿੰਟ ਹੋ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਹਲਕੀਆਂ ਹਲਕੀਆਂ ਛੇੜਾਂਗੇ, ਠੀਕ ਹੈ ਜੀ। ਆਹ ਦੇਖੋ, ਕਿਉਂਕਿ ਜੇ ਪਹਿਲਾਂ ਛੇੜਦੇ ਆ ਫਿਰ ਇਹ ਖੁੱਲ੍ਹ ਵੀ ਸਕਦੀਆਂ ਏ। ਤੇ ਹੁਣ ਇਹਨਾਂ ਦੀ ਮਾਰ ਦਾਂਗੇ ਪਲਟੀ, ਠੀਕ ਹੈ ਜੀ। ਤੇ ਨਾਲੇ ਸੇਕ ਆ ਜਿਹੜਾ ਹੁਣ ਥੋੜ੍ਹਾ ਜਿਹਾ ਤੇਜ਼ ਕਰ ਲਾਂਗੇ ਆਪਾਂ, ਠੀਕ ਹੈ ਜੀ। ਤੇ ਸੇਕ ਇੱਦਾਂ ਹੀ ਆਪਾਂ ਨੇ ਹੁਣ ਥੋੜ੍ਹਾ ਤੇਜ਼ ਕਰ ਲਿਆ ਤੇ ਹੁਣ ਇਹਨਾਂ ਨੂੰ 1-1, 2-2 ਮਿੰਟ ਬਾਅਦ ਹਿਲਾਈ ਜਾਣਾ ਆਪਾਂ ਨੇ। ਸੇਕ ਥੋੜ੍ਹਾ ਜਿਹਾ ਤੇਜ਼ ਕਰ ਲਿਓ, ਆਹ ਦੇਖੋ, ਠੀਕ ਹੈ ਜੀ। ਨਾਲੇ ਇਹਦੀ ਚਮੜੀ ਜੀ ਪੱਕੀ ਹੋ ਗਈ ਉੱਪਰ ਤੇ, ਤੇ ਨਾਲੇ ਹੁਣ ਇਹ ਖੁੱਲੂਗੀਆਂ ਨਹੀਂ। ਹੁਣ ਸੇਕ ਤੇਜ਼ ਕਰ ਲੂੰਗੇ, 1-1, 2-2 ਮਿੰਟ ਬਾਅਦ ਆਪਾਂ ਨੇ ਹਿਲਾਈ ਜਾਣੀ ਆ ਇਹ, ਜ਼ਿਆਦਾ ਨਹੀਂ ਹਿਲਾਉਣੀ ਹੈਗੀ ਮਤਲਬ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਇਹਨਾਂ ਨੂੰ ਫਿਰ ਪਲੇਟ 'ਚ ਕੱਢ ਕੇ। ਤੇ ਲਓ ਜੀ, ਇੱਧਰ ਆਪਣੀ ਧਨੀਏ ਵਾਲੀ ਚਟਣੀ ਜਿਹੜੀ ਉਹ ਵੀ ਤਿਆਰ ਹੋ ਗਈ ਆ, ਠੀਕ ਹੈ ਜੀ। ਇਹਦੇ ਨਾਲ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਤੇ ਲਓ ਜੀ, ਕਚੌਰੀਆਂ ਆਪਣੀਆਂ ਹੋ ਗਈਆਂ ਫਰਾਈ। ਹੁਣ ਕੱਢਦੇ ਇਹਨਾਂ ਨੂੰ ਬਾਹਰ ਤੇ ਨਾਲੇ ਤੁਹਾਨੂੰ ਪਲੇਟ 'ਚ ਕਰਕੇ ਪਾ ਕੇ ਦਿਖਾਉਂਦੇ ਆ ਜੀ ਫਿਰ ਇਹਨਾਂ ਨੂੰ। ਤੇ ਲਓ ਜੀ, ਕਚੌਰੀਆਂ ਬਣ ਕੇ ਹੋ ਗਈਆਂ ਆਪਣੀਆਂ ਰੈਡੀ, ਠੀਕ ਹੈ ਜੀ। ਸੋ ਜੇ ਕਿਤੇ ਤੇ ਮਾੜੀ ਮੋਟੀ ਉਹ ਵੀ ਰਹਿ ਗਈ, ਕਈ ਵਾਰ ਟੁੱਟ ਜਾਂਦੀ ਆ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ, ਜ਼ਿਆਦਾ ਖਰਾਬ ਨਹੀਂ ਹੁੰਦੀਆਂ ਇਹ। ਸੋ ਲਓ ਜੀ, ਹੁਣ ਤੁਹਾਨੂੰ ਇਹਨੂੰ ਦਿਖਾਉਂਦੇ ਆ ਸਰਵ ਕਰਕੇ ਆਪਾਂ। ਆਪਾਂ ਨੇ ਇੱਦਾਂ ਦੀ ਲੈਣੀ ਆ, ਠੀਕ ਹੈ ਜੀ, ਕੌਲੀ। ਆ ਦੇਖੋ, ਬਹੁਤ ਖਸਤਾ ਬਣੀ ਆ ਇਹ। ਇਹਦੇ 'ਚ ਇਹਨੂੰ ਹਲਕੀ ਜਿਹੀ ਤੋੜ ਲੂੰਗੇ, ਪਾਵਾਂਗੇ ਜੀ ਹਰੀ ਚਟਣੀ, ਠੀਕ ਹੈ ਜੀ। ਤੇ ਆਪਾਂ ਪਾਵਾਂਗੇ ਇਹਦੇ ਤੇ ਥੋੜ੍ਹੀ ਜਿਹੀ ਸੌਸ। ਆ ਲਓ ਜੀ, ਥੋੜ੍ਹੇ ਜਿਹੇ ਪਿਆਜ਼ ਪਾ ਲਾਂਗੇ। ਤੇ ਲਓ ਜੀ, ਤੁਹਾਡੀ ਕਚੌਰੀ ਬਣ ਕੇ ਰੈਡੀ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਖਸਤਾ ਕਚੌਰੀ ਘਰੇ ਬਣਾ ਕੇ ਖਾ ਸਕਦੇ ਹੋ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।